ਮੇਰਾ ਨਾਮ ਸਰਦਾਰ ਬੱਜੀ ਸਿੰਘ ਮੇਰਾ ਪਿੰਡ ਡਿਗਰੀ ਹੈ ਤੇ ਮੇਰੀ ਪਿੱਠੀ ਦੀ ਮਦਦ ਆਇਆ ਤੀ ਲੱਗਦਾ ਇਹ ਆਰਮੀ ਸਕੂਲੇ ਪੜ੍ਹਦੇ ਆ ਤੇ ਬੜੀ ਇਹ ਗੱਡੀ ਆ ਰਹੀ ਸੀ ਜੇ ਸਰਜਿੰਦਰਾ ਸਕੂਲ ਦੇ ਲਾਗੇ ਉੱਦੋਂ ਇੱਕ ਸਕੂਟਰ ਵਾਲਾ ਗੱਲ ਤੋਂ ਹੋਂ ਦੇ ਨਾਲ ਇਹਨਾਂ ਨੂੰ ਜੀ ਰੱਖੀ ਉਹ ਗੱਡੀ ਜਿਹੜੀ ਹੈ ਸਿੱਧੀ ਫੇਟੇ ਤੋਂ ਵੱਡੀ ਤੇ ਜਮੇਰਾ ਅੱਗੇ ਬੈਠਾ ਹੋਇਆ ਸੀ ਉਹਨੇ ਸਾਰੀ ਘਟਨਾ ਬਾਰੇ ਦੱਸਿਆ ਕਿ ਉਹ ਕੋਈ ਹੋਰ ਇਹਨਾਂ ਨੂੰ ਲਿਖਾਉਂਦੇ ਚੱਤਰ ਦੇ ਸਿੱਧੀ ਜਿਹਦੇ ਮੇਰੀ ਦੇ ਕੰਨਾਂ ਤੋਂ ਤੇ ਨੱਕ ਤੋਂ ਬਹੁਤ ਬਲੀਡਿੰਗ ਹੋਈ। ਬਾਦੀ ਕਾਫੀ ਸੀਰੀਅਸ ਲਈ। ਲੇਟਨ ਗਰਦਾਰਪੁਰ ਦੇ ਵਿੱਚ ਅਵੇਰਨੈਸ ਨਹੀਂ ਕਾੜਿਆ ਤੇ ਕੋਈ ਵੀ ਪ੍ਰਸ਼ਾਸਨ ਦਾ ਅੱਜ ਤੱਕ ਅਜੇ ਤੱਕ ਕੋਈ ਵੀ ਨਹੀਂ ਇੱਥੇ ਪਹੁੰਚਿਆ। ਜਦ ਕਿ ਪ੍ਰਸ਼ਾਸਨ ਨੂੰ ਸਕੂਲ ਦੇ ਬੱਚਿਆਂ ਦਾ ਗੱਡੀ ਦਾ ਐਕਸੀਡੈਂਟ ਹੋਇਆ ਹੋਵੇ ਤੇ ਕਿਸੇ ਪ੍ਰਸ਼ਾਸਨ ਨੂੰ ਕੰਨੋਂ ਕੰਨ ਖ਼ਬਰੀ ਨਾ ਹੋਵੇ ਕਿ ਕੀ ਹੋਇਆ। ਇੱਕ ਬੱਚੇ ਦਾ ਜੰਡਿਆਂ ਦਾ ਉਹਦਾ ਗੋਡਾ ਫ੍ਰੈਕਚਰ ਦਾ ਆਪਰੇਟ ਹੋਇਆ। ਮੇਰੇ ਭਤੀਜੇ ਦੀ ਜਿਹੜੀ ਆ ਕੋਹਣੀ ਦਾ ਆਪਰੇਟ ਹੋਣ ਡਿਆ ਚੱਲਣ ਡਿਆ ਤੇ ਇਹਦੇ ਸੀਰੀਸਕੈਨ ਹੋਣ ਦੇ ਜਾਂ ਪਤਾ ਨਹੀਂ ਹੁਣ ਸਿਰ ਦੇ ਵਿੱਚ ਕਿੰਨੀ ਸਾਤ ਆ ਤੇ ਹੋਰ ਨਾ ਬੱਚਿਆਂ ਦੇ ਵੀ ਸੱਟਾਂ ਲੱਗੀਆਂ ਨੇ ਬੱਚੇ ਜਿਹੜੇ ਨੂਸ ਸੀਗੇ ਵੈਨ ਦੇ ਵਿੱਚ 7-8 ਬੱਚੇ ਦਸਦੇ ਸੀ ਨੂਸ ਸੀਗੇ ਤੇ ਇੱਕ ਤੇ ਪ੍ਰਸ਼ਾਸਨ ਦੇ ਅੱਗੇ ਪੀਲਿਆ ਕਿ ਇਹਦੇ ਵਿੱਚ ਜਿਹੜੇ ਆ ਜਮਰ ਲੱਗਨੇ ਚਾਹੀਦੇ ਆ ਉਹਦੀ ਸਪੀਡ ਲਿਮਟ ਹੋਣੀ ਚਾਹੀਦੀ ਆ ਕਾਸ ਕਰਕੇ ਸਕੂਲ ਗੱਡੀਆਂ ਦੀ ਕੋਈ ਵੈਨ ਹੋਵੇ ਬੱਸ ਹੋਵੇ ਕਿ 50 ਦੀ ਜਾਂ 50-60 ਦੀ ਸਪੀਡ ਤੋਂ ਵੱਧ ਨਾ ਗੱਡੀ ਕੋਈ ਚਲਾਸੇ ਕਿਉਂਕਿ ਇਹ ਚੀਜ਼ਾਂ ਦੀ ਬੜੀ ਘਾਟ ਆ ਆਖ ਦਿੰਦੇ ਕਾਗਜ਼ਾਂ ਪੱਤਰਾਂ ਕੇ ਬਹੁਤ ਹੋੜੀ ਚੱਲਦਾ ਕੇ ਜੀ ਆ ਕਰ ਦਿੱਤਾ ਜਦੋਂ ਕੋ ਹਾਦਸਾ ਹੁੰਦਾ ਤੇ ਉੱਥੇ ਇਹ ਚੀਜ਼ਾਂ ਗੱਲਾਂ ਚੱਲਦੀਆਂ ਤੇ ਮੈਨੂੰ ਇਸ ਚੀਜ਼ ਦਾ ਬੜਾ ਦੁੱਖ ਹੋਇਆ ਵਾ ਇਨਸੀਡੈਂਟ ਹੋਇਆ ਕੋਈ ਵੀ ਪ੍ਰਸ਼ਾਸਨ ਨਾ ਕੋਈ ਪੁਲਿਸ ਵਾਲਾ ਨਾ ਕੋਈ ਹੋਰ ਕਿਸੇ ਵੀ ਕਿਸਮ ਦਾ ਕੋਈ ਇੱਥੇ ਨਹੀਂ ਪਹੁੰਚਿਆ ਵੀ ਕੀ ਗੱਲ ਹੋਈ ਆ ਬੱਚਿਆਂ ਦੀ ਸਿਹਤ ਕਿ ਤਰ੍ਹਾਂ ਦੀ ਆ ਜਾਂ ਕਿਸ ਤਰ੍ਹਾਂ ਇਹ ਹਾਦਸਾ ਵਾਪਰਿਆ ਕੀ ਡਰਾਈਵਰ ਵੀ ਜਿਹੜਾ ਵਾ ਉਹ ਜੇਰੇਲਾ ਆ ਜਾ ਉਹਦੇ ਵੀ ਕਾਫੀ ਜੜੀਆਂ ਨੇ ਸੱਟਾਂ ਲੱਗੀਆਂ ਮੇਰੇ ਵੱਲੋਂ ਤੇ ਇਹੀ ਮੰਗਿਆ ਕਿ ਇਸ ਚੀਜ਼ ਦੇ ਉੱਤੇ ਸ਼ਕਤੀ ਦੇ ਨਾਲ ਕੰਟਰੋਲ ਹੋਣਾ ਚਾਹੀਦਾ ਵਾ ਖਾਸ ਕਰਕੇ ਸਕੂਲਾਂ ਵਾਲਿਆਂ ਨੂੰ ਗੱਡੀਆਂ ਵਾਲਿਆਂ ਨੂੰ ਇਹ ਚੀਜ਼ ਦੀ ਹਦਾਇਤ ਹੋਣੀ ਚਾਹੀਦੀ ਆ ਕਿ ਗੱਡੀਆਂ ਦੇ ਵਿੱਚ ਸਪੀਡ ਲਿਮਟ ਹੋਣੀ ਚਾਹੀਦੀ ਹੈ ਉਸ ਤੋਂ ਵੱਧ ਗੱਡੀ ਜਿਹੜੀ ਆ ਉਹ ਓਵਰ ਸਪੀਡ ਨਾ ਜਾ ਸਕੇ Yeah. <laughs>